ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸੂਟ ਪੇਂਟਿੰਗ। ਪੇਂਟਿੰਗ ਕੀਤੀ ਆਪਾਂ, ਸੂਟ ਰੈਡੀ ਕੀਤਾ। ਦੇਖੋ ਕਿੰਨਾ ਪਿਆਰਾ ਆਰਟੀਕਲ ਹੈ, ਕਿੰਨਾ ਸੋਹਣਾ ਡਿਜ਼ਾਈਨ ਹੈ, ਬਿਲਕੁਲ ਨੈਚੁਰਲ ਲੁੱਕ ਲੱਗ ਰਹੀ ਹੈ, ਹਨਾ। ਦੇਖੋ ਕਿੰਨੇ ਪਿਆਰੇ ਪਿਆਰੇ ਫਲਾਵਰ, ਫੁੱਲ, ਕਿੰਨਾ ਪਿਆਰਾ ਲੱਗ ਰਿਹਾ ਨਾ। ਦੇਖੋ, ਇਹ ਤੁਸੀਂ ਵੀ ਰੈਡੀ ਕਰ ਸਕਦੇ ਹੋ। ਤੇ ਆਪਾਂ ਗਰਮੀਆਂ ਵਾਲਾ ਸੂਟ ਰੈਡੀ ਕੀਤਾ। ਦੇਖੋ ਕਿੰਨਾ ਪਿਆਰਾ ਕਲਰ ਕੰਬੀਨੇਸ਼ਨ ਆ, ਹਨਾ। ਕਿੱਦਾਂ ਵੇਲਾਂ ਜਾਂਦੀਆਂ, ਸੈਂਟਰ ਵਾਲੀ ਲੰਬੀ ਹੈ ਤੇ ਦੋਨੋਂ ਛੋਟੀਆਂ। ਇਹ ਆਪਣਾ ਹੈਗਾ ਕਮੀਜ਼ ਦਾ ਫਰੰਟ ਪਾਰਟ, ਠੀਕ ਹੈ ਜੀ। ਇੱਦਾਂ ਆਪਾਂ ਇਹਨੂੰ ਪੌਂਚਿਆਂ ਤੇ ਵੀ ਲਿਆ ਸਕਦੇ ਹਾਂ, ਬਾਹਾਂ ਤੇ ਵੀ ਲਿਆ ਸਕਦੇ ਹਾਂ, ਹੈ ਨਾ ਜੀ। ਤੇ ਜੇ ਜ਼ਿਆਦਾ ਹੈਵੀ ਕਰਨਾ, ਜਿਹੜਾ ਸਨਫਲਾਵਰ ਹੈ, ਇਹਨੂੰ ਸਿੰਗਲ ਸਿੰਗਲ ਸਨਫਲਾਵਰ ਆਪਾਂ ਵਿੱਚ ਵੀ ਪਾ ਸਕਦੇ ਹਾਂ। ਇਸੇ ਤਰ੍ਹਾਂ ਹੀ ਇਹਦੀਆਂ ਨਾਲ ਆਪਾਂ ਬਾਹਾਂ ਰੈਡੀ ਕੀਤੀਆਂ। ਦੇਖੋ ਜੀ, ਬਾਹਾਂ ਬਿਲਕੁਲ ਸਿੰਪਲ ਹੈ, ਸਿੰਗਲ ਫਲਾਵਰ ਬਣਾਇਆ ਨਾ ਬਾਹਾਂ ਤੇ। ਤੇ ਇਹ ਫੈਬਰਿਕ ਕਲਰ ਹੈ। ਇਹਦੇ ਲਈ ਆਪਾਂ ਨੂੰ ਚਾਹੀਦੇ ਆ ਬਰੱਸ਼ ਤੇ ਫਰੇਮ, ਹੂਪਸ ਤੇ ਕਲੋਥਸ। ਤੇ ਜਿਨ੍ਹਾਂ ਮੇਰੀਆਂ ਭੈਣਾਂ ਨੇ fabric painting ਸਿੱਖਣੀ ਆ, ਤਾਂ ਉਹ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਤਾਂ ਜੋ ਆਪਣੇ ਨਾਲ ਵੱਧ ਤੋਂ ਵੱਧ ਭੈਣਾਂ ਜੁੜਨ ਤਾਂ ਆਪਣਾ ਆਪਣਾ ਕੰਮ ਸਟਾਰਟ ਕਰ ਸਕੀਏ। ਠੀਕ ਹੈ ਜੀ। ਆ ਦੇਖੋ ਕਿੰਨਾ ਪਿਆਰਾ ਪਿਆਰਾ ਡਿਜ਼ਾਈਨ ਹੈ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।